ਉਹ ਕੇ ਸਮੋਚੇ ਚ ਚਾ ਮੂਲਯਤ ਕਿੰਨੀ ਸੀਗੀ ਔਰ ਬੜੀ ਉਮੀਦਾਂ ਸੀਗੀਆਂ ਉਹ ਕੱਠ ਦੇਖ ਕੇ ਕਿ ਬਹੁਤ ਵਧੀਆ ਰਿਜ਼ਲਟ ਆਊਗਾ ਬਹੁਤ ਵਧੀਆ ਜਿੰਨਾ ਸਾਡਾ ਏਕਤਾ ਭਾਈਚਾਰਾ ਸਾਡੀ ਤੋਮ ਦੁਬਾਰਾ ਜਿਹਨੂੰ ਕਹਿੰਦੇ ਨੇ ਜੱਬੇ ਬਾਣ ਲੱਗਿਓ ਤੱਬੇ ਰੋਸ ਜਾਗਿਓ ਉਹ ਚੀਜ਼ ਦੁਬਾਰਾ ਹੋਊਗੀ ਉਹ ਜਦ ਸਾਡੀ ਚੀਜ਼ ਪਿੰਚ ਹੋਈ ਹੈ ਤੇ ਆਪਾਂ ਵਧੀਆ ਰਿਜ਼ਲਟ ਲੈ ਕੇ ਜਾਵਾਂਗੇ ਲੇਕਿਨ ਇਹਨੇ ਲੱਗਿਆ ਕਿ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਅੱਗ ਲੱਗੀ ਹੈ ਅੱਗ ਲੱਗੀ ਹੈ ਸਾਨੂੰ ਦਿਸ ਨਹੀਂ ਰਿਹਾ ਕੀ ਹੋ ਰਿਹਾ ਹੈ ਬਿਲਕੁਲ ਸਰਕਾਰਾਂ ਜੇ ਸ਼ਰਮ ਹੋ ਗਈਆਂ

ਬੜਾ ਦਿਲੋਂ ਇੱਕ ਯੂਥ ਹੋਣ ਦੇ ਨਾਤੇ ਇੱਕ ਬੀਬੀ ਹੋਣ ਦੇ ਨਾਤੇ ਔਰ ਇੱਕ ਸਿੱਖ ਕੌਮ ਦੀ ਉਹ ਮੈਨੂੰ ਲੱਗਦਾ ਕਿ ਮੈਂ ਉਹ ਵੰਸ਼ਾ ਦਾ ਵਾਈ ਭਾਗੋ ਜੀ ਦੀ ਮੈਂ ਉਹ ਸਵਾਲ ਤੁਹਾਡੇ ਸਾਰਿਆਂ ਦੇ ਵਿੱਚ ਯੂਥ ਦੇ ਵਿੱਚ ਲਿਆਉਣਾ ਚਾਹਦੀ ਆ ਜੇ ਮੇਰੀ ਮੇਰੇ ਗੱਲ ਨਾਲ ਜੇ ਤੁਹਾਡੀ ਥੋੜੀ ਦੇ ਵੀ ਆਤਮਾ ਜਗ ਜੂਗੀ ਨਾ ਤੇ ਮੈਨੂੰ ਲੱਗਦਾ ਕਿ ਮੇਰਾ ਕੰਮ ਹੋ ਗਿਆ ਆਪਾਂ ਨੂੰ 25 ਤਰੀਕ ਨੂੰ ਪਹੁੰਚਣਾ ਕਿਉਂ ਜ਼ਰੂਰੀ ਆ ਤੁਸੀਂ ਮੈਨੂੰ ਦੱਸੋ ਕਿਆ ਸੀ ਇਹ ਢੱਲੀ ਬਰਬਾਦ ਹੋਣਾ ਬਚਿਆ ਕਿਆ ਸਾਡੀ ਕੋਮਾਂ ਕਿਆ ਅੱਗ ਨਹੀਂ ਲੱਗੀ ਹੱਲੀ ਸਾਡੇ ਵਿੱਚ ਕਿਆ ਨਸ਼ਿਆਂ ਵਿੱਚ ਸਾਡਾ ਯੂਥ ਆ ਗਿਆ ਐਨਐਸਐ ਲਾ ਲਾ ਕੇ ਸਾਡੇ ਯੂਥ ਨੂੰ ਸਾਡੇ ਲੋਕਾਂ ਨੂੰ ਬੱਚਿਆਂ ਨੂੰ ਹੱਕ ਦੀ ਗੱਲ ਸੱਚ ਦੀ ਗੱਲ ਕਰਨ ਤੇ ਅੰਦਰ ਕਰਤਾ ਬੇਰੋਜ਼ਗਾਰੀ ਤੇ ਅਗ ਲੱਗੀ ਕੋਈ ਬੱਚਾ ਸਾਡਾ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਬੱਚੇ ਬਾਹਰ ਭੱਜ ਰਹੇ ਨੇ ਬੀਬੀਆਂ ਤੱਕ ਡਰੱਗਸ ਕਰ ਰਹੀਆਂ ਨੇ ਡਰੱਗਸ ਲੈ ਰਹੀਆਂ ਨੇ ਤੁਸੀਂ ਪਿੰਡਾਂ ਵਿੱਚ ਦੇਖੋ ਐਸੀ ਐਸੀ ਵੀਡੀਓ ਵਾਇਰਲ ਹੋ ਰਹੀ ਹੈ ਚਲੋ ਮੁੰਡੇ ਤੇ ਕਹਿੰਦਾ ਨਾ ਡਰੱਗਸ ਹੁਣ ਮੇਰੀ ਗੋਸਪਲ ਸੈਂਟਰਸ ਨਾਲ ਮੀਟਿੰਗ ਵੀ ਹੋਈ ਸੀ ਚੰਡੀਗੜ੍ਹ ਮੈਨੂੰ ਪਿਛਲੇ ਹਫਤੇ ਚੰਡੀਗੜ੍ਹ ਦੇ ਸੌਰੀ ਪੰਜਾਬ ਦੇ ਜਿਹੜਾ ਇਹ ਕੀ ਆ ਮੈਨੂੰ ਧਿਆਨ ਇਹ ਗੁਲਾਬ ਸਿੰਘ ਕਟਾਰੀਆ ਜਿਹੜਾ ਪੰਜਾਬ ਦਾ ਗਵਰਨਰ ਹੈ ਉਹਦੇ ਨਾਲ ਮੀਟਿੰਗ ਹੋਈ ਸੀ ਡਰਗ ਨੂੰ ਲੈ ਕੇ ਡਰਗਸ ਦੇਸ਼ ਵਿੱਚ ਨੂੰ ਲੈ ਕੇ ਕਿ ਪੰਜਾਬ ਵਿੱਚ ਫੈਲ ਰਿਹਾ ਡਰਗਸ ਤੇ ਮੈਨੂੰ ਸਮਝ ਆ ਗਈ ਉੱਥੋਂ ਕਿ ਚੱਲ ਕੀ ਰਿਹਾ ਕਿ ਸਾਡੇ ਇਸ਼ੂਸ ਤੇ ਗੱਲ ਕਰਨੀ ਹੈ ਸਾਡੇ ਇਸ਼ੂਸ ਤੇ ਗੱਲ ਕਰਕੇ ਲਾਈਨ ਲਾਈਟ ਲੈਣੀ ਹੈ ਮੀਡੀਆ ਕਵਰੇਜ ਲੈਣੀ ਬਟ ਸਾਡਾ ਭਲਾ ਕਿਸੇ ਨੇ ਨਹੀਂ ਕਰਨਾ ਹੁਣ ਮੈਂ ਅੱਜ ਇਹ ਸਿਚੁਏਸ਼ਨ ਇਹ ਮੀਡੀਆ ਦੇ ਰਾਹੀਂ ਚ ਇਸ ਕਹਿਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ ਸਿਰਫ ਔਰ ਸਿਰਫ ਅਸੀਂ ਰਹਿ ਗਏ ਸਾਡੀ ਕੋਮਾ ਰਹਿ ਗਈਆਂ ਸਿਰਫ ਆਪਣਾ ਕੰਟਰੀਬਿਊਸ਼ਨ ਦੇ ਲੈ ਲੇਕਿਨ ਇਨ ਰਿਵਰਸ ਕੀ ਆਪਾਂ ਸੋਚੀ ਕਿ ਸਾਡੇ ਲਈ ਸਰਕਾਰਾਂ ਕੁਝ ਕਰ ਰਹੀਆਂ ਜਾਂ ਸਾਡੇ ਲਈ ਆ ਕੇ ਕੋਈ ਖੜਾ ਹੋਊਗਾ ਨਹੀਂ ਜੀ ਕੋਈ ਨਹੀਂ ਆ ਰਿਹਾ ਹੁਣ ਮੈਨੂੰ ਲੱਗਦਾ ਕਿ ਥਿਸ ਇਜ਼ ਦਾ ਰਾਈਟ ਟਾਈਮ 25 ਤਰੀਕ ਨੂੰ ਆਪਣਾ ਇਕੱਠ ਹੋਣਾ ਕਿਉਂ ਜ਼ਰੂਰੀ ਆ ਕਿਉਂਕਿ ਸਾਡਾ ਸਭ ਕੁਝ ਖਤਮ ਹੋ ਗਿਆ ਸਾਡੇ ਪੱਲੇ ਕੁਝ ਨਹੀਂ ਬਚਿਆ ਅਸੀਂ ਜਦ ਸਾਡੇ ਗੁਰੂ ਸਾਹਿਬ ਜਦ ਸਾਡੇ ਸਿੰਘ ਜਦ ਸਾਡੇ ਅਸੀਂ ਕੋੜੀਆਂ ਤੇ ਕਾਠੀਆਂ ਤੇ ਸੁੰਦੇ ਸੀ ਕਿ ਤੇ ਆਪਣਾ ਰਾਜ ਸੀਗਾ ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜਿੰਦੇ ਸੀ ਆਪਣਾ ਰਾਜ ਸੀਗਾ ਅੱਜ ਅਸੀਂ ਗੱਡੀਆਂ 'ਚ ਮਹਿਲਾਂ 'ਚ ਕੁੰਮਣ ਵਾਲੇ ਹੋ ਗਏ ਦੇਖੋ ਅਸੀਂ ਗੁਲਾਮ ਬਣ ਗਏ ਦੁਬਾਰਾ ਅੱਜ ਅਸੀਂ ਕਿੱਥੇ ਆ ਗਏ ਸਾਡੇ ਪੱਲੇ ਕੀ ਬਚਿਆ ਤੇ ਮੇਰਾ ਸਾਰੀ ਸੰਗਤ ਨੂੰ ਇੱਕ ਯੂਥ ਨੂੰ ਇਹ ਤੁਹਾਡੇ ਅੱਗੇ ਹੱਥ ਜੋੜ ਕੇ ਤੁਹਾਡੀ ਬੱਚੀ ਤੁਹਾਨੂੰ ਰਿਕਵੈਸਟ ਕਰ ਰਹੀ ਜੇ ਤੁਸੀਂ ਪੰਜਾਬ ਬਚਾਣਾ ਪੰਜਾਬੀਅਤ ਬਚਾਣੀ ਹੈ ਸਿੱਖੀ ਬਚਾਣੀ ਹੈ ਮਾਂ ਬੋਲੀ ਤੇ ਅਟੈਕ ਹੋ ਗਿਆ ਬੱਚਿਆਂ ਤੇ ਅਟੈਕ ਹੋ ਰਹੇ ਛੂਟੇ ਪਰਚੇ ਪਾਏ ਜਾ ਰਹੇ ਆ ਪੰਜਾਬ ਨੂੰ ਪੂਰੇ ਤਰੀਕੇ ਨਾਲ ਗੁਲਾਮ ਬਣਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨ ਬਾਰਡਰ ਤੇ ਭੁੱਖੇ ਮਰ ਰਹੇ ਨੇ ਜੇ ਹੱਲੀ ਵੀ ਤੁਸੀਂ ਨਹੀਂ ਜਾਗੇ ਫਿਰ ਕਦੀ ਨਹੀਂ ਜਾਗੋਗੇ ਇਸ ਕਰਕੇ ਸੰਗਤ ਜੀ ਸਾਰੇ ਸਾਰੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25 ਤਰੀਕ ਓਮ ਹਮਾ ਕੇ ਜਿਹੜੀ ਬਾਬਾ ਜੀ ਹੁਣਾਂ ਨੇ ਸਾਡੇ ਓਮਦੇਸ ਦੀ ਜਰਨਲ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਰਾਜਰਾਜ ਸਿੰਘ ਜੀ ਹੋਰ ਜਿੰਨੇ ਵੀ ਆਗੂ ਸਹਿਬਾਨ ਸਾਰੇ ਬੈਠੇ ਨੇ ਸਾਰੇ ਕੁਐਸਟ ਕਰਦੀਆਂ ਸਾਰਿਆਂ ਦੇ ਵੱਲੋਂ ਕਿ ਤੁਸੀਂ ਹੋਮ ਹੋਮ ਆ ਕੇ ਸਾਰੇ ਪਹੁੰਚੋ ਆਓ ਰਲ ਮਿਲ ਕੇ ਹੀ ਵਕਤ ਹੈਗਾ ਆਪਣੇ ਸੂਰਮਿਆਂ ਨੂੰ ਜਿਨ੍ਹਾਂ ਨੇ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ ਜਿਹੜੇ ਸੰਵਿਧਾਨ ਦੇ ਧਾਰਾ ਮੰਨ ਕੇ ਜੇਲਾ ਪਟੜੀਆਂ 14 ਸਾਲ ਦੀ ਉਮਰ ਘੈਰ ਹੁੰਦੀ 25 ਸਾਲ 35 ਸਾਲ 36 ਸਾਲ ਕਾ ਆਪਣੇ ਕੱਠ ਚ ਹੀ ਸਭ ਕੁਝ ਹੈਗਾ ਔਰ ਸਾਰੀਆਂ ਆਪਣੇ ਦਿਲ ਦੇ ਅੰਦਰ ਹੈ ਮੇਰੇ ਦਿਲ ਦਾ ਦਰਦ ਹੈ ਜੋ ਮੈਂ ਕਹਿ ਰਹੀ ਆ ਆਪਣੇ ਦਿਲੋਂ ਮੈਲ ਕੱਢ ਦੋ ਆਪਣੇ ਦਿਲੋਂ ਜਾਤ ਦਾ ਹੰਕਾਰ ਕੱਢ ਦੋ ਆਪਣੇ ਦਿਲੋਂ ਉੱਚਾ ਨੀਵਾ ਜੋ ਗੁਰੂ ਸਾਹਿਬ ਦੀ ਸਿੱਖਿਆ ਹੈ ਉਸ ਸਿੱਖਿਆ ਤੇ ਚਲੋ ਪੰਥ ਦੀ ਜੇ ਸੇਵਾ ਕਰਨੀ ਹੈ ਕਿਉਂਕਿ ਸਾਡਾ ਗੁਰੂ ਪੂਰਨ ਹੈ ਸਾਡਾ ਪੰਥ ਪੂਰਨ ਹੈ ਉਹਦੀ ਸਿੱਖਿਆਈ ਮੰਨ ਕੇ ਸਾਰੇ 25 ਤਰੀਕ ਨੂੰ ਹੁੰਮਾ ਮਾ ਕੇ ਇਕੱਠੇ ਹੋ ਔਰ ਦੇਖੋ ਫਿਰ ਰਿਜ਼ਲਟ 20 ਦਿਨਾਂ ਦੇ ਅੰਦਰ ਮਹੀਨੇ ਦੇ ਅੰਦਰ ਅੰਦਰ ਆ ਜਾਊਗਾ ਮੇਰਾ ਇਹੀ ਕਹਿਣਾ ਸਾਰੀ ਸੰਗਤ ਨੂੰ ਔਰ ਤੁਹਾਡਾ ਇੰਤਜ਼ਾਰ ਰਹੂਗਾ 25 ਤਰੀਕ ਨੂੰ ਮੈਨੂੰ ਲੱਗਦਾ ਕਿ ਸਰਕਾਰ ਹੁਣ ਬੈਕ